ਤੁਸੀਂ ਬਹੁਤ ਜ਼ਿਆਦਾ ਘਬਰਾਉਂਦੇ ਹੋ ਜਦੋਂ ਤੁਹਾਨੂੰ ਪਤਾ ਤੁਹਾਡੇ ਨਾਲ ਬਾਬਾ ਦੀਪ ਸਿੰਘ ਜੀ ਬੈਠੇ ਨੇ।
ਫਿਰ ਉਹਨਾਂ ਨੇ ਤੁਹਾਡੇ ਨਾਲ ਗਲਤ ਥੋੜਾ ਹੋਣ ਦੇਣਾ। ਵਿਸ਼ਵਾਸ ਰੱਖੋ ਬਾਬਾ ਜੀ ਤੇ ਪੂਰਾ, ਉਹਨਾਂ ਨੇ ਤੁਹਾਡੇ ਲਈ ਬਹੁਤ ਵਧੀਆ ਸੋਚਿਆ ਹੋਇਆ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ ਤੇ ਆਓ ਸਾਰੇ ਅਰਦਾਸ ਕਰੀਏ ਬਾਬਾ ਜੀ ਦੇ ਅੱਗੇ।
ਬਾਬਾ ਜੀ, ਜਿਹੜਾ ਇਨਸਾਨ ਮਿਹਨਤ ਦੀ ਰੋਟੀ ਕਮਾ ਰਿਹਾ, ਉਹਨੂੰ ਕਿਸੇ ਦੇ ਸਾਹਮਣੇ ਨੀਵਾਂ ਨਾ ਪੈਣ ਦੇਣਾ।
ਜਿਹਦਾ ਦਿਲ ਦੁਖੀ ਹੈ, ਅੰਦਰੋਂ ਅੰਦਰ ਤੜਫ ਰਿਹਾ, ਉਹਨਾਂ ਦੇ ਮਨ ਵਿੱਚ ਰਾਹਤ ਪਹੁੰਚਾਉਣਾ।
ਬਾਬਾ ਦੀਪ ਸਿੰਘ ਜੀ, ਤੁਸੀਂ ਕੀ ਨਹੀਂ ਕਰ ਸਕਦੇ, ਮਿਹਰ ਕਰੋ ਸਾਰਿਆਂ ਤੇ ਆਪਣੀ।
ਕਿ ਖੁਸ਼ੀਆਂ ਦਾ ਵੇਲਾ ਆ ਗਿਆ,
ਕਿ ਖੁਸ਼ੀਆਂ ਦਾ ਵੇਲਾ ਆ ਗਿਆ,
ਸਾਰੇ ਜਾਣੇ ਆ ਜਾਓ ਸ਼ਹੀਦਾਂ ਸਾਹਿਬ,
ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਸਾਹਿਬ ਆ ਗਿਆ।
ਖੈਰ ਬੱਚਿਆਂ ਦੀ ਝੋਲੀ ਵਿੱਚ ਪਾ ਦਿਓ ਬਾਬਾ ਜੀ ਸ਼ਹੀਦਾਂ ਵਾਲੇ।
ਕਈਆਂ ਨੇ ਸਾਨੂੰ ਤਾਨੇ ਮਾਰੇ ਤੇ ਕਈ ਸਾਡੇ ਤੇ ਹੱਸੇ ਨੇ।
ਕਈਆਂ ਨੇ ਸਾਨੂੰ ਤਾਨੇ ਮਾਰੇ ਤੇ ਕਈ ਸਾਡੇ ਤੇ ਹੱਸੇ ਨੇ।
ਉਹ ਸੁਪਨੇ ਬੜੇ ਖਾਸ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ,
ਜਿਹੜੇ ਤੁਹਾਡੇ ਦਰ ਤੇ ਆ ਕੇ ਤੁਹਾਨੂੰ ਦੱਸੇ ਨੇ।
ਬਾਬਾ ਦੀਪ ਸਿੰਘ ਜੀ, ਕਿਰਪਾ ਕਰੋ, ਜਿਹੜੀਆਂ ਅਰਜ਼ੀਆਂ ਤੁਹਾਡੇ ਦਰ ਤੇ ਲਾਈਆਂ ਨੇ,
ਉਹ ਸੁਪਨੇ ਬੜੇ ਖਾਸ ਨੇ, ਤੁਸੀਂ ਪੂਰੇ ਕਰ ਦਿਓ।
ਜਿਸ ਨੂੰ ਪੂਰਾ ਭਰੋਸਾ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਸਭ ਕੁਝ ਠੀਕ ਕਰ ਦੇਣਾ,
ਉਹ ਸੱਚੇ ਦਿਲ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਯਾਦ ਰੱਖਣਾ, ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਕਰਨ ਵਾਲਿਆਂ ਨੂੰ ਕੋਈ ਵੀ ਹਰਾ ਨਹੀਂ ਸਕਦਾ।
ਉਹ ਹਰ ਜਗ੍ਹਾ ਜੇਤੀ ਹਾਸਲ ਕਰਦਾ ਜੇ, ਜਿਸ ਨੇ ਹਰ ਜਗ੍ਹਾ ਬਾਬਾ ਦੀਪ ਸਿੰਘ ਜੀ ਦਾ ਸਹਾਰਾ ਲਿਆ ਹੋਵੇ। ਕੋਈ ਸਰੀਰਕ ਦੁੱਖ ਹੈ ਤਾਂ ਜਪੋ।
ਸਵਾਸ ਸਵਾਸ ਗੁਰੂ ਰਾਮਦਾਸ।
ਕੋਈ ਰਾਹ ਨਹੀਂ ਲੱਭਦਾ, ਸਮਝ ਨਹੀਂ ਆਉਂਦੀ ਤਾਂ ਜਪੋ।
ਸਵਾਸ ਸਵਾਸ ਗੁਰੂ ਰਾਮਦਾਸ।
ਰਸਤੇ ਬਣ ਜਾਣਗੇ, ਹਰ ਪਾਸੇ ਤੋਂ ਨਾ ਹੋਗੀ, ਕੋਈ ਪੁੱਛਦਾ ਨਹੀਂ ਤਾਂ ਜਪੋ।
ਸਵਾਸ ਸਵਾਸ ਗੁਰੂ ਰਾਮਦਾਸ।
ਸਾਡਾ ਪੂਰਨ ਵਿਸ਼ਵਾਸ ਜੇ, ਜੋ ਵੀ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਯਾਦ ਕਰਦੇ ਨੇ, ਕਲਾ ਜ਼ਰੂਰ ਵਰਤੇਗੀ।
ਤਾਂ ਸਾਰੇ ਬੋਲੋ ਸਵਾਸ ਸਵਾਸ
ਗੁਰੂ ਰਾਮਦਾਸ ਜੀ।